ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਅੱਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਸ਼ੂਆਂ ਦਾ ਚਾਰਾ ਲੈ ਕੇ ਟੀਮ ਪਹੁੰਚੀ ਤੇ ਇਹ ਟੀਮ ਸਾਡੇ ਕੋਲ ਦੂਜੀ ਵਾਰ ਸੇਵਾ ਲੈ ਕੇ ਪਹੁੰਚੀ ਪਸ਼ੂਆਂ ਦੇ ਚਾਰੇ ਲਈ। ਜਦੋਂ ਪਹਿਲੀ ਵਾਰ ਆਈ ਸੀ ਤਾਂ ਦੋ ਟਰਾਲੇ ਇਹਨਾਂ ਨੇ ਪਸ਼ੂਆਂ ਦੇ ਚਾਰੇ ਦੇ ਲੈ ਕੇ ਆਏ ਸੀ ਤੇ ਉਸ ਤੋਂ ਨਾਲ ਹੀ ਆਪਣੀ ਮਸ਼ੀਨ ਲੈ ਕੇ ਆਏ ਸੀ ਚਾਰਾ ਕੁਤਰਨ ਵਾਲੀ। ਤੇ ਹੁਣ ਆ ਸਾਡੇ ਕੋਲ ਫਿਰ ਦੂਜੀ ਵਾਰ ਇੱਕ ਵੱਡਾ ਟਰਾਲਾ ਲੈ ਕੇ, ਜਿਹਦੇ ਵਿੱਚ ਘੱਟੋ ਘੱਟ 1.5-2 ਕਿੱਲੇ ਦੇ ਚਾਰਾ ਕੁਤਰ ਕੇ ਵੀਰ ਲੈ ਕੇ ਆਏ। ਤੇ ਇਹ ਆਪਣੀ ਟੀਮ ਦੇ ਨਾਲ ਸਾਡੇ ਨਾਲ ਇਸੇ ਤਰ੍ਹਾਂ ਹੀ ਸੇਵਾ ਵਿੱਚ ਨਿਰੰਤਰ ਜਾਰੀ ਆ ਗਰਾਊਂਡ ਲੈਵਲ 'ਤੇ। ਤੇ ਸਾਡੀ ਟੀਮ ਵੱਲੋਂ ਪਹਿਲੋਂ ਸਰਵੇ ਕੀਤਾ ਜਾਂਦਾ, ਜੋ ਲੋੜਵੰਦ ਪਰਿਵਾਰ ਜਿਨ੍ਹਾਂ ਨੂੰ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਉਹਨਾਂ ਦੇ ਘਰ ਪਰਿਵਾਰ ਪਿੰਡ ਦਾ ਸਾਰਾ ਨਾਮ ਪਤਾ ਲਿਖ ਕੇ ਤੇ ਡਿਟੇਲ ਵਿੱਚ ਲਿਖ ਕੇ ਇਹਨਾਂ ਵੀਰਾਂ ਨੂੰ ਅੱਗੇ ਅਸੀਂ ਭੇਜ ਦਿੰਦੇ ਹਾਂ ਤੇ ਇਹ ਉਸ ਹਿਸਾਬ ਦੇ ਨਾਲ ਹੀ ਪਸ਼ੂਆਂ ਦਾ ਚਾਰਾ ਲੈ ਕੇ ਸਾਡੇ ਕੋਲ ਪਹੁੰਚਦੇ ਨੇ। ਤੇ ਇਹ ਵੀਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਦੂਸਰੀ ਵਾਰ ਸਾਡੇ ਕੋਲ ਆਏ। ਅਸੀਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਆਪਣੀ ਟੀਮ ਵੱਲੋਂ, team amritpal singh mehron ਵੱਲੋਂ। ਇਹ ਸਾਰੇ ਵੀਰ ਚੜ੍ਹਦੀ ਕਲਾ 'ਚ ਰਹਿਣ। ਜਿੱਦਾਂ ਵੀ ਜੋ ਵੀ ਸੰਗਤ ਵੱਲੋਂ ਸੇਵਾ ਭੇਜੀ ਜਾਂਦੀ ਆ ਜਾਂ ਸੇਵਾ ਲੈ ਕੇ ਆ ਰਹੇ ਆ ਸਾਡੇ ਗਰੁੱਪ ਦੇ ਨਾਲ, ਸੋ ਮਹਾਰਾਜ ਕਿਰਪਾ ਕਰੇ ਇਹਨਾਂ ਸਾਰੇ ਹੀ ਟੀਮ ਦੇ ਵੀਰਾਂ ਨੂੰ ਤੇ ਉਹਨਾਂ ਸੰਗਤਾਂ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਤੇ ਇਸੇ ਤਰ੍ਹਾਂ ਹੀ ਅਸੀਂ ਇਸ ਲੋੜਵੰਦ ਪਰਿਵਾਰਾਂ ਦੇ ਵਿੱਚ ਸੇਵਾ ਕਰਦੇ ਰਹੀਏ, ਆਪਣੇ ਪੰਜਾਬ ਦੀ ਹੱਕ ਦੀ ਗੱਲ ਕਰਦੇ ਰਹੀਏ, ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਰਹੀਏ। ਜਿੱਥੇ ਸਾਨੂੰ ਸਾਡੇ ਆਪਣਿਆਂ ਦੀ ਲੋੜ ਆ, ਉੱਥੇ ਸਾਡਿਆਂ ਨੂੰ ਸਾਡੀ ਵੀ ਲੋੜ ਆ। ਤੇ ਇਸੇ ਤਰ੍ਹਾਂ ਹੀ ਸਾਡੀ ਟੀਮ ਇਹਨਾਂ ਦੇ ਨਾਲ ਖੜ੍ਹੀ ਆ, ਗਰਾਊਂਡ ਲੈਵਲ ਦੇ ਉੱਤੇ ਸੇਵਾ ਕਰਦੀ ਪਈ ਆ, ਨਿਰੰਤਰ ਜਾਰੀ ਆ ਲੋੜਵੰਦ ਪਰਿਵਾਰਾਂ ਦੀ ਸੇਵਾ ਦੇ ਵਿੱਚ। ਚਾਹੇ ਉਹਨਾਂ ਨੂੰ ਘਰ ਦੇ ਵਿੱਚ ਰਾਸ਼ਨ ਦੀ ਲੋੜ ਆ, ਚਾਹੇ ਪਸ਼ੂਆਂ ਦੇ ਚਾਰੇ ਦੀ ਲੋੜ ਆ, ਚਾਹੇ ਜਿਸ ਚੀਜ਼ ਦੀ ਵੀ ਲੋੜ ਆ, ਸਾਡੀ ਟੀਮ ਇਹਨਾਂ ਦੇ ਨਾਲ ਸੇਵਾ ਵਿੱਚ ਨਿਰੰਤਰ ਜਾਰੀ ਆ। ਤੇ ਇਹਨਾਂ ਵੀਰਾਂ ਦਾ ਅਸੀਂ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਵੀ ਸਾਡੇ ਕੋਲ ਦੂਸਰੀ ਵਾਰ ਇੰਨੀ ਦੂਰੋਂ ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।